ਇੱਥੇ ਨਹੀਂ ਮੈਂ ਚਲਾਏ, ਮੈਂ ਆਪਣੇ ਘਰ ਚਲਾਏ। ਤਾਇਆ ਜੀ, ਮੈਂ ਇੱਥੇ ਨਹੀਂ ਚਲਾਏ। ਹਾਂ, ਮੈਂ ਬਹਿਸ ਕਰਦਾ ਹੀ ਨਹੀਂ। ਸਰ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਇਹਨਾਂ ਦਾ ਪਿਸਟਲ ਚੈੱਕ ਕਰਾਇਆ ਜਾਵੇ।
ਜੀ ਭਰਾ ਜੀ, ਕੀ ਨਾਂ ਆਪਣਾ?
ਸਰ, ਮੇਰਾ ਨਾਮ ਹਰਪ੍ਰੀਤ ਸੈਣੀ ਹੈ ਜੀ।
ਕੀ ਮਾਮਲਾ ਕੀ ਹੋਇਆ?
ਮਾਮਲਾ ਸਰ ਇਹ ਹੋਇਆ, ਮੈਂ ਆਪਣੇ ਘਰੋਂ, ਸਾਹਮਣੇ ਮੇਰਾ ਘਰ ਆ, ਮੈਂ ਪਟਾਕੇ ਚਲਾ ਰਿਹਾ ਸੀ ਆਪਣੇ ਘਰ ਦੇ ਵਿੱਚ। ਮੇਰੇ ਘਰ ਤੋਂ ਇੱਥੇ ਤੱਕ ਦੂਰੀ ਦੇਖ ਲਓ ਕਿੰਨੀ ਆ, ਇੱਥੇ ਤੱਕ ਮੇਰੀ ਹੱਦ ਆ। ਠੀਕ ਹੈ ਜੀ, ਮੈਂ ਆਪਣੇ ਘਰ ਦੇ ਵਿੱਚ ਪਟਾਕੇ ਚਲਾ ਰਿਹਾ ਸੀਗਾ। ਇਹ ਬੰਦਾ ਆਪਣੇ ਕੰਮ ਤੋਂ ਆਇਆ, ਠੀਕ ਹੈ, ਇਹਨਾਂ ਦੇ ਮਦਰ ਬਿਮਾਰ ਆ, ਠੀਕ ਆ, ਚਲੋ ਸਾਨੂੰ ਵੀ ਦੁੱਖ ਆ ਬਿਮਾਰ ਆ। ਅਸੀਂ ਆਪਣੇ ਘਰ ਦੇ ਵਿੱਚ ਪਟਾਕੇ ਚਲਾ ਰਹੇ ਹਾਂ, ਅਸੀਂ ਕਿਸੇ ਨੂੰ ਕੁਛ ਤਰ੍ਹਾਂ ਕੁਛ ਨਹੀਂ ਕਹਿ ਰਹੇ। ਠੀਕ ਹੈ ਜੀ, ਇਹਨਾਂ ਨੇ ਮੇਰੇ ਤੇ ਆ ਕੇ ਫਾਇਰ ਕੱਢੇ। ਠੀਕ ਹੈ ਜੀ, ਮੈਂ ਕੁਛ ਨਹੀਂ, ਮੈਂ ਚਲੋ ਪਹਿਲਾਂ ਫੇਰ ਚਲ ਗਿਆ ਅੰਦਰ ਨੂੰ। ਠੀਕ ਆ, ਮੁੜ ਕੇ ਗਾਲਾਂ ਕੱਢਣ ਲੱਗ ਪਏ। ਠੀਕ ਹੈ ਜੀ, ਮੈਂ ਬਾਹਰ ਆਇਆ, ਮੈਨੂੰ ਕਹਿੰਦਾ ਇਹਦਾ ਕੰਮ ਕਰਨਾ ਹੀ ਪੈਣਾ। ਠੀਕ ਹੈ, ਅੱਜ ਤੋਂ ਕੁਛ ਟਾਈਮ ਪਹਿਲਾਂ ਵੀ ਇਹਨੇ ਮੇਰੇ ਤੇ ਪਿਸਟਲ ਕੱਢਿਆ, ਮੈਂ ਉਦੋਂ ਕੁਛ ਨਹੀਂ, ਕੋਈ ਕੰਪਲੇਂਟ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ। ਠੀਕ ਆ, ਅੱਜ ਮੈਨੂੰ ਦੁਖੀ ਹੋ ਕੇ ਇਹ ਕੰਮ ਕਰਨਾ ਪਿਆ।
ਤੇ ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਪੁਲਿਸ ਨੂੰ ਮੈਂ 112 ਤੇ ਕਾਲ ਕੀਤੀ, ਠੀਕ ਆ, ਕੋਈ ਨਹੀਂ ਆਇਆ। ਸਿਟੀ ਥਾਣੇ ਦੇ ਵਿੱਚ ਕਾਲ ਕੀਤੀ, ਆਂਦੇ ਆ ਜੀ, ਚੱਲੇ ਆ ਜੀ, ਆਨੇ ਆ ਜੀ। ਉਹਦੇ ਵਿੱਚ ਇਹਨਾਂ ਦਾ ਰਿਸ਼ਤੇਦਾਰ ਲੱਗਾ ਹੋਇਆ, ਉਸ ਕਰਕੇ ਕੋਈ ਕਾਰਵਾਈ ਨਹੀਂ ਹੋਈ ਰਹੀ। ਠੀਕ ਆ ਜੀ, ਇਹਨਾਂ ਦਾ ਮੁੰਸ਼ੀ ਜਿਹੜਾ ਉੱਥੇ ਇਹਨਾਂ ਦਾ ਰਿਸ਼ਤੇਦਾਰ ਲੱਗਾ ਹੋਇਆ।
ਪਰ ਹੁਣ ਮੌਕੇ ਤੇ ਪੁਲਿਸ ਆ ਗਈ ਆ?
ਹਾਂ, ਹੁਣ ਆਈ ਆ ਜੀ, 1.5 ਘੰਟੇ ਬਾਅਦ ਆਈ ਪੁਲਿਸ।
ਹਾਂ। ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ?
ਪੁਲਿਸ ਨੇ ਕਾਰਵਾਈ ਇਹ ਕੀਤੀ, ਕਹਿੰਦੇ ਸੀ ਅਸੀਂ ਇਹਨਾਂ ਦਾ ਪਿਸਟਲ ਲੈ ਲਿਆ, ਚੈੱਕ ਕਰਾਂਗੇ ਤੇ ਇਹਨਾਂ ਦਾ ਆਪਣੇ ਕਰਾਵਾਂਗੇ, ਮੁਲਾਜ਼ਾ ਕਰਾਵਾਂਗੇ। ਔਰ ਉਲਟਾ ਮੈਨੂੰ ਕਹਿ ਰਹੇ ਕਿ ਤੁਹਾਡਾ ਹੀ ਮੁਲਾਜ਼ਾ ਕਰਾਉਣਾ। ਦੱਸੋ, ਕੰਪਲੇਂਟ ਤਾਂ ਮੈਂ ਕੀਤੀ।
ਜਿਹੜੀ ਤੁਸੀਂ ਕਹਿੰਦੇ ਆ ਗੋਲੀ ਚੱਲੀ ਹੈਗੀ ਆ, ਉਹ ਰਿਵਾਲਵਰ ਲੈ ਲਈ ਆ ਨਾ ਪੁਲਿਸ ਨੇ?
ਹਾਂਜੀ ਹਾਂਜੀ, ਰਿਵਾਲਵਰ ਲੈ ਲਈ ਆ ਔਰ ਚੈੱਕ ਕੀਤਾ ਜਾਵੇ, ਪ੍ਰੋਪਰ ਚੈੱਕ ਕੀਤਾ ਜਾਵੇ, ਕਿਸੇ ਦੀ ਉਹ ਸਿਫਾਰਿਸ਼ ਨਾ ਚੱਲੀ ਜਾਵੇ ਉੱਥੇ।
ਠੀਕ ਹੈ, ਠੀਕ ਹੈ, ਠੀਕ। ਓਕੇ
ਠੀਕ ਹੈ ਜੀ, ਨਹੀਂ ਤਾਂ ਮੈਂ ਉੱਪਰ ਤੱਕ ਪਹੁੰਚ ਕਰੂੰਗਾ।
ਓਕੇ ਓਕੇ।
ਹਾਂਜੀ,
ਤੁਹਾਡੇ ਤੇ ਇਲਜ਼ਾਮ ਲੱਗਾ ਕਿ ਤੁਸੀਂ ਜਿਹੜੇ ਹੈਗੇ ਫਾਇਰ ਕੱਢੇ ਹੈਗੇ ਆ, ਕੀ ਕਹੋਗੇ ਤੁਸੀਂ?
ਜੀ ਫਾਇਰ ਕੋਈ ਨਹੀਂ, ਮੈਂ ਦੁਕਾਨ ਤੋਂ ਆਇਆ ਸੀਗਾ। ਮਾਤਾ ਹੁਣੀ ਨਾ, ਉਹਨਾਂ ਨੂੰ ਅਟੈਕ ਆਇਆ ਹੋਇਆ ਜੀ, ਤੇ ਉਹ ਅੱਜ ਵੀ ਅਸੀਂ ਸਗੋਂ ਕਿ ਸੁਖਮਨੀ ਸਾਹਿਬ ਦਾ ਪਾਠ ਉਹਨਾਂ ਦੀ ਚੜ੍ਹਦੀ ਕਲਾ 'ਚ ਕਰਾਇਆ। ਉਹ ਥੋੜ੍ਹਾ ਦਿਮਾਗ 'ਤੇ ਨਾ ਜਦੋਂ ਮਾੜਾ ਜਿਹਾ ਖੜਾਕਾ ਹੁੰਦਾ ਤੇ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਆ। ਜਦੋਂ ਮੈਂ ਆਇਆ, ਮੈਂ ਗੇਟ ਲਾਇਆ, ਮੈਂ ਅੰਦਰ ਬਹਿ ਗਿਆ ਉਹਨਾਂ ਕੋਲ, ਉਹ ਉੱਠੇ ਹੋ ਸੀਗੇ। ਤੇ ਉਹ ਫਿਰ ਨਾ ਮੈਂ ਉਹਨਾਂ ਨੂੰ ਜਦੋਂ ਪੁੱਛਿਆ, ਮੈਂ ਕੀ ਗੱਲ ਹੋਈ ਮਾਤਾ, ਕਹਿੰਦੀ ਵੀ ਪਟਾਕੇ ਵੱਜਦੇ, ਪਤਾ ਨਹੀਂ ਕਿਹੜਾ ਲੱਗਾ ਆ ਬੁਲਾਉਣ। ਮੈਂ ਕਿਹਾ ਤੂੰ ਸੌਂ ਜਾ। ਕਹਿੰਦੀ ਮੈਨੂੰ ਨੀਂਦ ਨਹੀਂ ਆਉਂਦੀ, ਮੈਨੂੰ ਦਿਮਾਗ 'ਚ ਪੈਂਦੀ ਹਿੱਟ ਹੁੰਦੀ ਜੀ ਆਵਾਜ਼। ਤੇ ਮੈਂ ਬਾਹਰ ਨਿਕਲਿਆ, ਜਾਨੂੰ ਬਾਪੂ ਹੁਣੀ ਵੀ ਨਿਕਲੇ ਆ, ਇਹ ਸਮਝਾਉਣ ਗਏ ਆ, ਇਹ ਹੱਥੀਂ ਪੈਣ ਲੱਗ ਪਿਆ ਇਹਨਾਂ ਨੂੰ। ਤੇ ਮੈਂ ਇੱਥੇ ਉਤੋਂ ਇਲਜ਼ਾਮ ਲਾਉਂਦਾ ਪਿਆ ਕਿ ਇਹ ਫਾਇਰ ਕੀਤੇ ਇਹ।
ਕੋਈ ਫਾਇਰ ਚੈੱਕ ਕੀਤੇ ਤੁਸੀਂ ਕਿ ਨਹੀਂ?
ਨਹੀਂ, ਫਾਇਰ ਨਹੀਂ ਕੀਤੇ ਕੋਈ ਵੀ, ਸਿਰਫ ਇਹ ਉੱਥੇ ਪਟਾਕੇ ਵਜਾਉਂਦਾ ਸੀ। ਮੈਂ ਤਾਂ ਇੱਥੋਂ ਗਿਆ ਨਹੀਂ, ਬਾਪੂ ਨਹੀਂ ਗਏ।
ਓਕੇ
ਜੀ ਸਰ, ਕੀ ਹੈ ਸਾਰਾ ਮਾਮਲਾ ਜੀ?
ਇਹਨਾਂ ਦਾ ਆਪਣੇ 112 ਤੇ ਕਾਲ ਆਈ ਸੀ ਏਕਤਾ ਨਗਰ ਤੋਂ ਕਿ ਮੇਰੇ ਤੇ ਗੋਲੀ ਚਲਾਈ ਆ।
ਹਾਂਜੀ। ਅੱਛਾ ਜੀ।
ਉਹਦੇ ਸੰਬੰਧ 'ਚ ਅਸੀਂ ਆਏ ਹਾਂ ਤੇ ਵੈਰੀਫਾਈ ਕਰ ਰਹੇ ਹਾਂ ਤੇ ਆ ਪਿਸਟਲ ਅਸੀਂ ਲੈ ਲਿਆ ਤੇ ਬਾਅਦ ਬਕਾਇਦਾ ਇਹਨੂੰ ਚੈੱਕ ਕਰਾਵਾਂਗੇ ਆਰਮੋਰ ਤੋਂ ਚੱਲਿਆ ਕਿ ਨਹੀਂ ਚੱਲਿਆ। ਬਾਕੀ ਜੋ ਵੀ ਕਾਰਵਾਈ ਬਣਦੀ ਕਾਨੂੰਨੀ ਉਹ ਕਰਾਂਗੇ ਅਸੀਂ।
ਸਰ, ਕੀ ਕੀ ਦੱਸਿਆ ਗਿਆ, ਕਿੰਨੇ ਫਾਇਰ ਚੱਲੇ ਆ?
ਇੱਕ ਫਾਇਰ ਕਹਿ ਨਾ ਦੱਸਿਆ ਮੈਂ, ਚਾਰ ਫਾਇਰ ਦੱਸੇ ਜੀ ਇਹਨਾਂ ਨੇ।
ਚਾਰ ਫਾਇਰ ਚੱਲੇ ਜੀ, ਚਾਰ।
ਕਾਰਨ ਕੀ ਹੋ ਰਿਹਾ ਅਸਲ ਵਿੱਚ ਫਾਇਰ ਚੱਲਣ ਦਾ?
ਪਤਾ ਨਹੀਂ, ਹੁਣ ਇਹ ਪੁੱਛਾਂਗੇ ਇਹਨਾਂ ਤੋਂ, ਕਰਾਂਗੇ ਤਫਤੀਸ਼ ਕਰਾਂਗੇ, ਪੁੱਛਦੇ ਇਹਨਾਂ ਨੂੰ ਕੀ ਗੱਲ ਹੈ, ਕੀ ਬਾਤ ਹੈ ਜੀ।
ਠੀਕ।
ਓਕੇ।
ਹਾਂਜੀ।